ਜਿਨ੍ਹਾਂ ਨੇ ਮਾੜੇ ਸਮੇਂ ਦੇ ਰੋਣੇ ਰੋ ਰੋ ਕੇ ਮੈਨੂੰ ਵਰਤਿਆ, ਮੇਰੇ ਨਾਲ ਫਰੇਬ ਕੀਤਾ। ਬੜੀ ਯਾਦ ਆਉਂਦੀ ਸੀ ਉਦੋਂ ਉਹਨਾਂ ਨੂੰ ਮੇਰੀ, ਬੜੀ ਲੋੜ ਸੀ, ਮੇਰੇ ਮੋਢੇ ਤੇ ਸਿਰ ਰੱਖ ਰੱਖ ਰੋਂਦੇ ਸੀ। ਮੈਨੂੰ ਉਹਨਾਂ ਦੇ ਮਨਸੂਬਿਆਂ ਬਾਰੇ ਇੱਕ ਵੀ ਕਲੂ ਨਹੀਂ ਸੀ, ਪਰ ਮੇਰਾ ਮਾੜਾ ਕਰਨ ਖਾਤਰ ਉਹ ਕਿਸੇ ਵੀ ਲੈਵਲ ਤੇ ਡਿੱਗ ਸਕਦੇ ਆ ਤੇ ਡਿੱਗ ਰਹੇ ਆ। ਅੱਜ ਉਹਨਾਂ 'ਚ ਇੰਨੀ ਹਿੰਮਤ ਨਹੀਂ, ਉਹਨਾਂ ਦਾ ਫਰੇਬ, ਉਹਨਾਂ ਦਾ ਝੂਠ ਉਹਨਾਂ ਨੂੰ ਇੰਨੀ ਇਜਾਜ਼ਤ ਨਹੀਂ ਦਿੰਦਾ ਕਿ ਉਹ ਮੇਰੇ ਮੱਥੇ ਵੀ ਲੱਗ ਸਕਣ। ਉਹਨਾਂ ਦੇ ਅੰਦਰ ਦਾ ਝੂਠ ਖੁੱਲ੍ਹਣ ਦਾ ਡਰ ਉਹਨਾਂ ਨੂੰ ਇੰਨੀ ਇਜਾਜ਼ਤ ਨਹੀਂ ਦਿੰਦਾ ਕਿ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਦੇਖ ਸਕਣ। ਉਹਨਾਂ ਨੂੰ ਉਹਨਾਂ ਦਾ ਹੀ ਅੰਦਰ ਦਾ ਡਰ ਇਜਾਜ਼ਤ ਨਹੀਂ ਦਿੰਦਾ ਕਿ ਜਿੱਥੇ ਮੈਂ ਗਲਤ ਆ, ਮੇਰੇ ਤੇ ਉਂਗਲੀ ਚੱਕ ਸਕਣ, ਕਿਉਂਕਿ ਉਹਨਾਂ ਨੂੰ ਪਤਾ ਜੇ ਮੈਂ ਸੇਰ ਆ ਤੇ ਉਹ ਆਪ ਸਵਾ ਸੇਰ ਆ।